ਹਾਂਜੀ, ਕਿੱਦਾਂ ਸਾਰੇ? ਚੱਲ ਰਿਹਾ ਹੁਣ ਰੌਣੀ ਦਾ ਕੰਮ। ਕਰਤੀ ਤਿਆਰੀ ਬੇਬੇ ਨੇ। ਗੁਲਗੁਲੇ ਕਚੌਰੀਆਂ ਬਣਾਉਣੇ ਦੀ। ਅੱਜ ਕਰਤਾ ਸ਼ੁਰੂ ਕੰਮ ਰੌਣੀ ਦਾ। ਉਹਦਾ ਟਾਈਮ ਜਾਈ ਆ ਉਹੀ ਸਤਾਈ ਅਠਾਈ ਤੱਕ ਬੱਤ ਐਨ ਖੇਤਾਂ ਨੇ ਆ ਜਾਣਾ। ਇੱਕ ਮੀਂਹ ਕਰਕੇ ਪੈਣ ਕਰਕੇ ਪਾਣੀ ਭੱਜਦਾ ਬਹੁਤ ਆ। ਅੱਜ ਦੋ ਤਿੰਨ ਮੋਟਰਾਂ ਚਲਾਤੀਆਂ, ਬਸ ਦੋ ਤਿੰਨ ਦਿਨ ਚ ਚੱਕਣ ਲਾਈਟ ਆ ਜਿਹੜੇ ਹਿਸਾਬ ਨਾਲ ਆ ਰਹੀ, ਨਿਬੜੇ ਜਾਣਾ ਆਪਣਾ। ਕਿੱਡਾ ਬੜਾ ਜਾਨਵਰ ਬੈਠਾ। ਇਹ ਲੈ ਦੇਖੋ ਤਾਂ ਕਿੱਡਾ ਵੜ ਗਿਆ ਇਹਦੇ ਚ, ਖੱਡ ਚ। ਦੇਖ ਤਾਂ ਕਿੱਡਾ ਜ਼ਹਿਰੀਲਾ ਹੈ। ਦੋਚੀ ਮਾਜਰੇ ਇੱਕ ਵਾਰ ਤਾਂ ਆਪਾਂ ਨੇ ਪਾਣੀ ਘੁਮਾਤਾ ਤਾਂ ਪਹਿਲਾਂ, ਦੁਬਾਰੇ ਫੇਰ ਸ਼ੁਰੂ ਕਰਤਾ। ਨਾਲ ਹਜੇ ਮਹਾ ਨਾਲੇ ਤਾਂ ਫੂਸ ਗਲ ਜੂਗਾ ਇਹਨ ਵਿੱਚੇ, ਨਾਲੇ ਫਿਰ ਹਜੇ ਤਾਂ ਛੱਬੀ ਸਤਾਈ ਆ, ਹਜੇ ਤਾਂ ਗੇਤੀ ਆ ਨਾ ਕਣਕ ਬਹੁਤ। ਦੋ ਵਾਰ ਪਾਣੀ ਘੁਮਾ ਦੇਣਾ ਆਪਾਂ ਨੇ ਉਰੇ।
ਨਾ ਤਾਂ ਰੋਟਾਵੇਟਰ ਕਰਨਾ ਸਵੇਰ ਦਾ।
ਲੱਗੇ ਆ ਜੀ ਜਵੀ ਬੀਜਣ। ਡਾਇਆ ਸਿੱਟੀ ਪਹਿਲਾਂ ਇੱਕ ਥੈਲਾ, ਫਿਰ ਦੇਂਗੇ ਛਿੱਟਾ ਇਹਦੇ ਵਿੱਚ ਜਵੀ ਦਾ। ਹੁਣ ਲੱਗੇ ਜਵੀ ਦਾ ਛਿੱਟਾ ਦੇਣ। ਪਹਿਲਾਂ ਰੌਣੀ ਕਰੀ ਤੀ ਇਹਦੀ, ਮੀਂਹ ਪੈਣੇ ਕਰਕੇ ਕਈ ਦਿਨ ਲੇਟ ਹੋ ਗਏ, ਫਿਰ ਮਾੜੀ ਮਾੜੀ ਤਵੀਆਂ ਫੇਰੀਆਂ। ਅੱਜ ਆ ਗਿਆ ਬੱਤ ਜਾ, ਹੁਣ ਦੰਨੇ ਮੈਰਬਾਂਸੀ ਛਿੱਟਾ। ਜਿਹੜੇ ਨਾ ਸਿਆਣੇ ਨੇ ਕੰਮ ਕਰਿਆ ਵਾ ਹੁੰਦਾ ਨਾ, ਉਹ ਨਾ ਮਤਲਬ ਉਹ ਤੇ ਬੈਠ ਨਹੀਂ ਹੁੰਦਾ ਕੰਮ ਦੇਖ ਕੇ। ਬੇਬੇ ਸਾਡੀ ਨੂੰ ਅਸੀਂ ਬਥੇਰਾ ਰੋਕਦੇ ਹਾਂ। ਅੱਜ ਮਸ਼ੀਨ ਡਾਹੀ ਹੋਈ ਸੀ ਕਿਸੇ ਹੋਰ ਕੰਮ ਖਾਤਰ, ਉਹ ਕੱਪੜਾ ਪਿਆ ਮਿਲ ਗਿਆ ਆਪ। ਹੁਣ ਇਹ ਝੋਲੇ ਬਣਾਉਣ ਲੱਗ ਗਈ ਬੇਬੇ, ਸਵੇਰ ਦੀ ਲੱਗੀ ਵੀ ਝੋਲੇ ਬਣਾਉਣ। ਅੱਜ ਆਪਾਂ ਨੇ ਗੁਰਸਾਹਿਬ ਦੀ ਛੁੱਟੀ ਦਾ ਲੱਤਾ ਫਾਇਦਾ। ਅੱਜ ਬੀਜਣੀ ਤੀ ਜਵੀ, ਸਮਾਨ ਦੀ ਪਾ ਪਵਾਈ ਸਭ ਇਹਨੇ ਕਰਾਈ ਅੱਜ। ਬਾਕੀ ਨਿਆਣਾ ਆਪਣੀ ਨਿਗਾਹ 'ਚ ਰਹਿੰਦਾ ਜੇ ਆਪਾਂ ਕੰਮ ਲੈਂਦੇ ਬੱਚੇ ਤੇ। ਸ਼ਾਮ ਨੂੰ ਮਿਲਦਾ ਇਹਨੂੰ ਖੇਲਣੇ ਦਾ ਇੱਕ ਘੰਟਾ, ਫਿਰ ਇਹ ਆਪਣਾ ਖੇਲ ਖੂਲ ਲੈਂਦਾ। ਦੀਵਾਲੀ ਕਰਕੇ ਮੋਟਰ ਵੀ ਬਣਾਤੀ ਐਨ ਚਕਾ ਚੱਕ। ਲੱਗਿਆ ਬਾਂਸੀ ਸਵੇਰ ਦਾ, ਐਨ ਸਾਫ ਸਫਾਈਆ ਕਰਤਾ, ਝਾੜੂ ਝੂੜੂ ਮਾਰ ਕੇ ਐਨ।
ਅੱਜ ਦੀਵਾਲੀ ਕਰਕੇ ਚੱਲ ਰਿਹਾ ਸੰਦੇ ਪਸੰਦੇ ਦਾ ਧੋਣ ਧੁਆਈ ਦਾ ਕੰਮ। ਮਿੱਟੀ ਪੈ ਪੈ ਕੇ ਹੁਣ ਚਲਾਣੇ ਹੋਏ ਕਈ ਵਾਰ ਕਈ ਦਿਨਾਂ ਤੇ ਖੇਤਾਂ ਕਰਕੇ। ਅੱਜ ਧੋਤੇ ਸਾਰੇ ਹੀ ਤਾਮ ਝਾਮ ਆਪਾਂ ਨੇ।